ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਕਾਫੀ ਗੈਂਗਸਟਰ ਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਵੱਡੀ ਕਾਮਯਾਬੀਆਂ ਮਿਲੀਆਂ ਇਹ ਵੀ ਇੱਕ ਇੰਪੋਰਟੈਂਟ ਕੇਸ ਹੈ ਬੀ ਡਿਵੀਜ਼ਨ ਏਰੀਏ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਬਿਜ਼ਨਸਮੈਨ ਦੇ ਘਰ ਦੇ ਬਾਹਰ ਗੋਲੀ ਚੱਲੀ ਸੀ ਇੱਕ ਰਾਊਂਡ ਉਹ ਪੁਲਿਸ ਨੂੰ ਦੱਸਣ ਤੋਂ ਗਰੇਜ਼ ਕਰ ਰਹੇ ਸੀ ਉਹਨਾਂ ਨੇ ਨਹੀਂ ਦੱਸਿਆ ਕਿ ਵੰਡੀਆਂ ਤੋਂ ਸਾਨੂੰ ਪਤਾ ਲੱਗਿਆ ਉਹਦੀ ਅਸੀਂ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਕਰਦੇ ਕਰਦੇ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇਹ ਅਕਿਊਜ਼ ਜਿਹੜੇ ਆ ਦੋ ਅਰੈਸਟ ਕੀਤੇ ਜੀ ਤੇ ਇਹਦੇ ਚ ਗੱਲ ਇਹ ਹੋਈ ਕਿ ਪ੍ਰਭ ਦਾਸੂ ਵਾਲੇ ਕਾਨੂੰਨ ਗੈਂਗਸਟਰ ਹੈਗਾ ਉਹਦੇ ਕਹਿਣ ਤੇ ਇਹਨਾਂ ਨੇ ਇਹ ਕੰਮ ਕੀਤਾ ਸੀਗਾ ਔਰ ਅਲਟੀਮੇਟਲੀ ਇਹ ਇਨਫਰਾਤੀ ਸੀਗਾ ਉਹਦੇ ਤੇ ਐਫ ਆਈ ਆਰ ਅਸੀਂ ਦੱਟ ਕੀਤੀ ਬੀ ਡਿਵੀਜ਼ਨ ਦੇ ਵਿੱਚ ਤੇ ਉਸ ਤੋਂ ਅੱਗੇ ਇਨਵੈਸਟੀਗੇਸ਼ਨ ਕਰਦੇ ਕਰਦੇ ਦੋ ਮੁਲਜ਼ਮ ਫੜੇ ਇੱਕ ਰਵੀ ਇੱਕ ਜੋਬਨ ਇਹ ਦੋਨੋਂ ਮੁਹੱਲਾ ਨਾਨਕਸਰ ਤਰਨਤਾਰਨ ਦੇ ਰਹਿਣ ਵਾਲੇ ਆ ਰਵੀ ਦੀ ਉਮਰ तकरीबन 25 ਸਾਲ ਹੈ ਪੰਨਵੀ ਪਾਸ ਹੈ ਵੈਲਡਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਹਦੇ ਤੇ ਔਰ ਜਿਹੜਾ ਜੋਬਨ ਹੈ ਇਹ 24 ਸਾਲ ਦਾ ਹੈ ਪਲੱਸ 2 ਪਾਸ ਹੈ ਮੀਟ ਦੀ ਦੁਕਾਨ ਤੇ ਕੰਮ ਕਰਦਾ ਹੈ ਬੇਸਿਕਲੀ ਕੱਲ ਕੀ ਹੋਈ ਹੈ ਕਿ ਜਿਹੜਾ ਰਵੀ ਹੈ ਇਹਨੇ ਮੋਟਰਸਾਈਕਲ ਚਲਾਇਆ ਔਰ ਇਹ ਖੱਬੇ ਹੱਥ ਦਾ ਲੈਫਟੀ ਹੈ ਇਹਨੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਹੋਰ ਬੰਦਾ ਹੈਗਾ ਜਿਹੜਾ ਜੋਵਨ ਤੇ ਨਾਲ ਇੱਕ ਹੋਰ ਜਿਹੜਾ ਪ੍ਰੋਫੈਸ਼ਨ ਰਾਈਡਰ ਸੀ ਜਿਹਦਾ ਮੈਂ ਨਾਮ ਨਹੀਂ ਅਜੇ ਦੱਸ ਰਿਹਾ ਉਹ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ ਜੋਵਨ ਨੇ ਬੇਸਿਕਲੀ ਇਹਨਾਂ ਵਾਸਤੇ ਕੱਪੜੇ ਚੇਂਜ ਕੀਤੇ ਜਦੋਂ ਇਹ ਅਗਲੇ ਪਾਸੇ ਜਾ ਕੇ ਜਹਾਜ਼ਗੜ ਏਰੀਆ ਚ ਗਏ ਉੱਥੇ ਕੱਪੜੇ ਚੇਂਜ ਕੀਤੇ ਗਏ ਉਸ ਤੋਂ ਬਾਅਦ ਇਹ ਆਪਣੇ ਕਾਫੀ ਘੁੰਮਦੇ ਘਮਉਂਦੇ ਪਿੰਡਾਂ ਚੋਂ ਵੀ ਪੁਲਿਸਾਂ ਨੂੰ ਟਰੈਕ ਨਾ ਕਰ ਸਕੇ ਤਰਨ ਤਰਨ ਚਲੇ ਗਏ ਸੀਗੇ। ਔਰ بار-बार ਜਿਹੜੀ ਐਕਸਟਰਸ਼ਨ ਦਾ ਜਿਹੜਾ ਸਾਡਾ ਕਾਲਸ ਜਿਹੜੀਆਂ ਆਉਂਦੀਆਂ ਆ ਉਹਦੇ ਤੇ ਅਸੀਂ ਬਹੁਤ ਸੀਰੀਅਸਲੀ ਲੈਨੇ ਆ। ਔਰ ਇਹ ਜਿਹੜਾ ਨੈਕਸਸ ਹੈ ਜਿਹੜਾ ਇਹ ਸਾਰਾ ਇਸ ਕ੍ਰਿਮੀਨਲ ਗੈਂਗ ਦਾ ਇਹ ਸਾਰੇ ਦਾ ਸਾਰਾ ਫੜਿਆ ਜਾਏਗਾ। ਇਹਦੇ ਚ ਅੱਜ ਜਿਹੜੀ ਗੱਲ ਕੀਤੀ ਹੋਈ ਕਿ ਰਵੀ ਨੂੰ ਉਨ ਤੋਂ ਪਿਸਤਲ ਅਸੀਂ ਬਰਾਮਦ ਕਰਨਾ ਸੀਗਾ ਤੇ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਆਈ ਹੈ ਮਕਬੂਲਪੁਰੇ ਥਾਣੇ ਦੇ ਏਰੀਏ 'ਚ ਕਿਉਂਕਿ ਜਿਹੜਾ ਫਕੂਆ ਪਹਿਲਾ ਹੈਗਾ ਉਹ ਬੀ ਡਿਵੀਜ਼ਨ ਦਾ ਹੈ। ਤੋਂ ਮਕਬੂਲਪੁਰੇ ਦੇ ਏਰੀਏ ਜਿੱਥੇ ਤੁਸੀਂ ਦੇਖਿਆ ਕਿ ਕਾਫੀ ਝਾੜੀਆਂ ਨੇ ਤੇ ਸੁੰਨਾ ਏਰੀਆ ਹੈ। ਇੱਥੇ ਆ ਕੇ ਜਦੋਂ ਉਹ 30 ਬੋਰ ਦਾ ਇੱਕ ਪਿਸਤਲ ਸੀਗਾ ਉਹਦੀ ਰਿਕਵਰੀ ਕੀਤੀ ਗਈ। ਔਰ ਉਸ ਰਿਕਵਰੀ ਦੌਰਾਨ ਕੋਕ ਸੀਗਾ ਪਿਸਤਲ ਤੇ ਮੁਲਜ਼ਮ ਨੇ ਸ਼ਾਰਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਮੈਂ ਕੋਈ ਨਾ ਕੋਈ ਪਿਸਤੌਲ ਲੈ ਕੇ ਕੋਈ ਨਾ ਕੋਈ ਫਾਇਰ ਕਰਾਂ ਤੇ ਜਾਂ ਪੁਲਿਸ ਦੇ ਉੱਤੇ ਅਟੈਕ ਕਰਾਂ ਜਾਂ ਭੱਜਾਂ ਉਸ ਗੁੱਥਮ ਗੁੱਥੀ ਦੇ ਵਿੱਚ ਛਾੜੇ ਪੁਲਿਸ ਮੁਲਾਜ਼ਮਾ ਨੇ ਬੜੀ ਚੌਕਸੀ ਨਾਲ ਉਹਨੂੰ ਜਦੋਂ ਫੜ ਲਿਆ ਕਿਉਂਕਿ ਪਿਸਤੌਲ ਕੌਕ ਸੀ ਉਹਦੇ ਆਪਣੇ ਹੱਥ 'ਚ ਹੀ ਸੀਗਾ ਉਹਦੀ ਜਿਹੜੀ ਐ ਪੈਰ ਤੇ ਲੱਗੀ ਗੋਲੀ ਜਿਹਨਾਂ ਨੇ ਇੰਜਰਡ ਹੋਇਆ ਉਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਇਸ ਕੇਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਕਾਫੀ ਸਿਗਨੀਫੀਕੈਂਟ ਜਿਹੜੀਆਂ ਅਰੈਸ ਹੋਣਗੀਆਂ ਔਰ ਹੋਰ ਵੀ ਰਿਕਵਰੀਜ਼ ਹੋ ਸਕਦੀਆਂ ਔਰ ਸਾਨੂੰ ਉਮੀਦ ਹੈ ਕਿ ਬਾਕੀ ਜਿਹੜੇ ਐਡਜੋਇਨਿੰਗ ਏਰੀਏ ਨੇ ਸ਼ਹਿਰ ਤੋਂ ਇਲਾਵਾ ਵੀ ਉਹਦੀਆਂ ਵੀ ਜਿਹੜੀਆਂ ਵਾਰਦਾਤਾਂ ਸ਼ਾਮਲ ਲੋਕ ਨੇ ਉਹ ਵੀ ਅਸੀਂ ਫੜਾ ਸਰ ਉਹਨੇ ਨੈਪ ਕਰ ਦਿਆ ਉਹਨੇ ਨੈਪ ਕਰ ਦਿਆ ਫਿਰ ਗੋਲੀ ਚੱਲੀ ਜੀ ਉਹਨੂੰ ਨੈਪ ਕਰ ਦਿਆ ਹਾਂਜੀ ਹਾਂਜੀ ਉਹ ਕਿਉਂਕਿ ਪਿਸਟਲ ਕੌਕ ਸੀਗਾ ਜਿੱਥੇ ਲਕੋਇਆ ਹੋਇਆ ਸੀ ਜੀ ਉਹਨੂੰ ਪਤਾ ਸੀ ਇਸ ਗੱਲ ਦਾ ਉਹਨੇ ਜਦੋਂ ਹੀ ਆਪਣੇ ਹੱਥ ਨਾਲ ਕੱਢ ਰਿਆ ਸੀਗਾ ਤੋ ਉਹਨੇ ਇਮੀਡੀਏਟਲੀ ਉਹਦੇ ਤੇ ਨਾਲ ਪੁਲਿਸ ਪਾਰਟੀ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਜਫਾ ਪਾ ਲਿਆ ਪੁਲਿਸ ਪਾਰਟੀ ਨੇ ਉਸ ਕੁਥਮਕਤਾ ਉਹਦੇ ਹੀ ਪਿਸਟਲ ਤੋਂ ਜਿਹੜੀ ਗੋਲੀ ਲੱਗੀ ਹੈ ਤੇ ਉਹਨੂੰ ਅਸੀਂ ਟ੍ਰੀਟਮੈਂਟ ਵਾਸਤੇ ਬੰਦਾ ਦਾਖਲ ਕਰਾਤਾ ਹੈ ਇਹ ਸਾਡੀ ਸਾਰੇ ਆਫੀਸਰਸ ਨੇ ਬਹੁਤ ਅੱਛਾ ਕੰਮ ਕੀਤਾ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਦੀ ਸੁਪਰਵਾਈਜ਼ਨ ਚ ਸ਼ੀਤਲ ਸਾਡੇ ਏਸੀਪੀ ਹਰਮਿੰਦਰ ਸਿੰਘ ਏਸੀਪੀ ਸਾਡੇ ਸੀਆਈ ਇਨਸਪੈਕਟਰ ਸਾਰੇ ਅਮੋਲਕ ਰਵੀ ਸਾਰਿਆਂ ਨੇ ਬੜਾ ਅੱਛਾ ਕੰਮ ਕੀਤਾ ਔਰ ਬਲਜਿੰਦਰ ਐਸਐਚਓ ਬੀ ਡਿਵੀਜ਼ਨ ਔਰ ਇਹਨਾਂ ਦੀ ਟੀਮ ਨੇ ਔਰ ਮੈਂ ਬੇਸਿਕਲੀ ਇਸ ਗੱਲ 'ਚ ਫੇਰ ਉਹੀ ਗੱਲ ਦੁਹਰਾ ਰਿਹਾ ਹਾਂ ਛੋਟੇ ਪੈਸੇ ਦੇ ਲਾਲਚ ਦੇ ਵਿੱਚ ਗਰੀਬ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਗੁੰਮਰਾਹ ਕਰਕੇ ਬਾਹਰ ਬੈਠੇ ਲੋਕ ਆਪਣੇ ਮੁਫਾਦ ਵਾਸਤੇ ਇਹ ਕੰਮ ਕਰਵਾ ਲੈਂਦੇ ਬਾਅਦ 'ਚ ਕੋਈ ਉਹਨਾਂ ਦਾ ਹਾਲ ਨਹੀਂ ਪੁੱਛਦਾ ਔਰ ਮੈਨੂੰ ਇਹ ਨੌਜਵਾਨਾਂ ਨੂੰ ਇਹ ਮੈਂ ਰਿਕਵੈਸਟ ਕਰਨਾ ਚਾਹੁੰਦਾ ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਵਿਚਾਰੋ ਮਿਹਨਤ ਦੀ ਕਮਾਈ 'ਚੀ ਬਰਕਤ ਹੈ ਇਹਨਾਂ ਚੀਜ਼ਾਂ 'ਚ ਕੋਈ ਅਲਟੀਮੇਟਲੀ ਫਾਇਦਾ ਨਹੀਂ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਔਰ ਅਲਟੀਮੇਟਲੀ ਤੁਸੀਂ ਜੇਲ੍ਹ ਚਲੇ ਜਾਨੇ ਹੋ ਔਰ ਇਸ ਕੇਸ ਵੀ ਉਹਨਾਂ ਨੂੰ 1 ਰੁਪਿਆ ਤੱਕ ਨਹੀਂ ਅਜੇ ਤੱਕ ਮਿਲਿਆ ਪ੍ਰੋਮਿਸਸ ਬੜੇ ਵੱਡੇ ਵੱਟੇ ਕੀਤੇ ਜਾਂਦੇ ਆ ਤੇ ਸਾਡੇ ਲੋਕ ਕੁਮਰਾਹ ਹੋ ਜਾਂਦੇ ਆ ਸਿਰਫ ਇਕਨੋਮਿਕ ਆਪਣੀ ਕੰਡੀਸ਼ਨ ਨੂੰ ਦੇ ਸਿਰਫ ਰੋਟੀ ਕਿੰਨੀ ਉਹਨਾਂ ਦੇ ਵੱਲੋਂ ਆਜੇ ਉਹ ਬੰਦੇ ਦੱਸਣ ਨੂੰ ਤਿਆਰ ਨਹੀਂ ਸੀਗੇ ਪਰ ਅਸੀਂ ਇਹ ਤਾਂ ਤੁਹਾਨੂੰ ਮੈਂ ਦੱਸਿਆ ਤਾਂ ਐਫ ਆਈ ਆਰ ਵੀ ਨਹੀਂ ਸੀ ਸੱਟ ਤੋਂ ਦਰਜ ਕਰਾਉਣਾ ਚਾਹੁੰਦੇ ਇਨਫੋਰਮੇਸ਼ਨ ਨਹੀਂ ਦਿੱਤੀ ਕਿਸੇ ਨੇ ਪੁਲਿਸ ਨੂੰ ਉਹਤੇ ਅਸੀਂ ਅਲੱਗ ਕੰਮ ਕਰ ਰਹੇ ਆ ਰੋਟੀ ਦੇ ਵੱਲੋਂ ਕਿੰਨੀਆਂ ਗੋਲੀਆਂ ਸਰ ਦੇ ਘਰ ਦੇ ਬਾਹਰ ਚਲਾਈਆਂ ਰਹੀਆਂ ਰਹੀਆਂ ਇੱਕ ਸਰ ਇਹਦੇ ਪਿੱਛੇ ਕੋਈ ਸਟੈਬਲਿਸ਼ਡ ਗੈਂਗਸਟਰਸ ਨੇ ਜਾਂ ਕੋਈ ਪ੍ਰਭਦਾਤਾ ਸੁਵਾਲ ਹੈ ਬੜਾ ਇੰਪੋਰਟੈਂਟ ਬੰਦਾ ਹੈ ਔਰ ਬੜਾ ਵੈਲ ਨੋਨ ਗੈਂਗਸਟਰ ਤਰਨਤਨ ਏਰੀਆ ਦਾ ਕਾਫੀ ਕੇਸਾਂ ਚ ਵਾਂਟਡ ਹੈ ਔਰ ਐਕਸਟਰਸ਼ਨ ਤੇ ਹੋਰ ਜਿਹੜੇ ਹਿੰਸ ਕ੍ਰਾਈਮ ਉਹਨਾਂ ਚ ਵਾਂਟਡ ਹੈ ਬਾਹਰ ਬੈਠਾ ਜਿਹੜੀ ਫਰੋਟੀਆਂ ਦੇ ਮਸਲੇ ਨੇ ਉਹਨਾਂ ਚ ਕਿੰਨੀ ਕੁ ਗ੍ਰਾਵਿਟੀ ਆਈ ਹੈ ਕਿਉਂਕਿ ਲਗਾਤਾਰ ਤੁਸੀਂ ਵੀ ਇਸ ਕੇਸ ਦੇਖ ਰਹੇ ਹੋ ਖਾਸ ਕਰਕੇ ਫਰੋਟੀਆਂ ਵਾਲੇ ਕਿੰਨੀ ਕੁ ਗ੍ਰਾਵਿਟੀ ਆਈ ਹੈ ਕਾਫੀ ਘੱਟ ਹੈ ਜੀ ਕਿਉਂਕਿ ਦੇਖੋ ਪੁਲਿਸ ਅਸੀਂ ਚੌਕਸ ਹਾਂ ਔਰ ਅਸੀਂ ਸਾਰੇ ਕੇਸ ਕ੍ਰੈਕ ਕੀਤੇ ਨੇ ਪਿਛਲੇ ਜਿੰਨੇ ਵੀ ਹੋਏ ਆ ਉਹਦੇ ਨਾਲ ਨੈਚੁਰਲੀ ਬੰਦਿਆਂ ਨੂੰ ਪਤਾ ਤਾਂ ਲੱਗਦਾ ਹੀ ਆ ਤੁਹਾਡੇ ਰਾਹੀਂ ਵੀ ਉਹਨਾਂ ਨੂੰ ਸਾਰੀ ਮੈਸੇਜ ਜਾਂਦਾ ਔਰ ਪੈਨ ਮੇਨ ਗੱਲ ਇਹ ਹੈ ਕਿ ਜਿਹੜੇ ਪੈਸੇ ਪਿੱਛੇ ਅਸੀਂ ਕੰਮ ਕਰਦੇ ਆ ਪੈਸਾ ਤਾਂ ਸਾਨੂੰ ਫੇਰ ਨਹੀਂ ਮਿਲਿਆ ਔਰ ਅਲਟੀਮੇਟਲੀ ਨੌਜਵਾਨ ਜਿਹੜੇ ਆ ਉਹ ਜੇਲ੍ਹਾਂ ਚ ਉਹ ਜਾ ਕੇ ਉੱਥੇ ਲੋਜ ਹੋ ਜਾਂਦੇ ਠੀਕ ਇੰਪੋਰਟੈਂਟ ਹੈ ਇਹ ਚੀਜ਼ ਸੋਸ਼ੀਅਲੀ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਕਿਉਂਕਿ ਲੋਕ ਜਿਵੇਂ ਤੁਸੀਂ ਵੀ ਦੱਸਿਆ ਕਿ ਲੋਕ ਡਰਦੇ ਨੇ ਆਪਣੀ ਕੰਪਲੇਨ ਲਿਖਾਉਣ ਤੋਂ ਕੰਪਲੇਨ ਲੌਜ ਕਰਾਉਣ ਤੋਂ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿ ਤੁਹਾਡੇ ਤੱਕ ਪਹੁੰਚ ਕਰਨ ਤਾਂ ਕਿ ਇਹਨਾਂ ਨੂੰ ਹੋਰ ਨਾ ਪੈ ਸਕੇ ਜੀ ਬਿਲਕੁਲ ਮੈਂ ਚਾਹੁੰਦਾ ਕਿ ਦੇਖੋ ਫ੍ਰੀਲੀ ਸਾਨੂੰ ਦੱਸੋ ਅਸੀਂ ਤੁਹਾਡੀ ਜਿਹੜੀ ਆਈਡੈਂਟੀਟੀ ਉਹਨੂੰ ਬਹੁਤ ਅਸੀਂ ਸੀਕ੍ਰੇਟ ਰੱਖਦੇ ਹਾਂ ਲੋਕਾਂ 'ਚ ਆਮ ਅਕਸਰ ਗੱਲ ਹੁੰਦੀ ਹੈ ਕਿ ਗੱਲ ਨੂੰ ਛੁਪਾ ਲਓ ਔਰ ਇਹ ਤਾਂ ਸਾਨੂੰ ਆਂਡ ਕੁਆਂਡ ਤੋਂ ਪਤਾ ਲੱਗ ਗਈ ਅਦਰਵਾਇਜ਼ ਮਦਈਆਂ ਵੱਲੋਂ ਇਹ ਕੋਈ ਐਫਰਟ ਹੀ ਨਹੀਂ ਸੀਗਾ ਸੋ ਇਹਨੂੰ ਅਸੀਂ ਮਤਲਬ ਤੁਹਾਡੇ ਨਾਲ ਹੀ ਮੈਂ ਫੇਰ ਦੁਹਰਾਉਣਾ ਚਾਹੁੰਦਾ ਕਿ ਪੁਲਿਸ ਨੂੰ ਆਪਣਾ ਇੱਕ ਹਮਦਰਦ ਦੋਸਤ ਸਮਝੋ ਸਾਡ ਨਾਲ ਸ਼ੇਅਰ ਕਰੋ ਉਹਦੇ ਨਾਲ ਤੁਹਾਨੂੰ ਫਾਇਦਾ ਹੈ ਔਰ ਤੁਹਾਡੀ ਜਾਨ ਮਾਲ ਦੀ ਰੱਖਿਆ ਜਿਹੜੀ ਕਰਨੀ ਹੈ ਉਹ ਸਾਡਾ ਫਰਜ਼ ਹੈ ਔਰ ਕਮਿਸ਼ਨਡ ਪੁਲਿਸ ਅਮਰਸਰ ਇਸ ਗੱਲ ਵਾਸਤੇ ਬਚਨ ਬੱਤ ਹੈ ਠੀਕ ਹੋ ਗਿਆ ਜੀ ਕੇਸਿੰਗ ਹਾਂਜੀ ਬਿਲਕੁਲ ਜੀ ਦੋਨੇ ਬੰਦੇ ਫੜੇ ਗਏ ਹਾਂਜੀ ਬਾਕੀ ਹੋਰ ਵੀ ਹੋਣਗੇ ਸਰ ਜਿਹੜੇ ਨੋਟੋਰੀਅਸ ਕੈਰੈਕਟਰ ਦੇ ਐਂਟੀ ਸੋਸ਼ਲ ਐਲੀਮੈਂਟ ਹੈਗੇ ਆ ਪ੍ਰਭ ਦਾਸੂ ਵਾਲ ਸਮੇਤ ਇਹ ਪੁਲਿਸ ਦੀ ਪਹੁੰਚ ਤੋਂ ਕਿੰਨਾ ਕੁ ਦੂਰ ਹੈ ਕਿਉਂਕਿ ਇਹ ਤਾਂ ਜਿਹੜੇ ਕੋਈ ਸਾਹਿਬ ਬਾਹਰ ਬੈਠੇ ਰਹਿੰਦੇ ਤੁਹਾਨੂੰ ਪਤਾ ਇਹਨਾਂ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ ਤਰਨਤਾਰਨ ਦੇ ਰਹਿਣੇ ਵਾਲੇ ਨੇ ਜਿੱਥੇ-ਥੇ ਕੇਸ ਨੇ ਇਹਨਾਂ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਹੋਰ ਸਭ ਕੁਝ ਚੱਲ ਰਿਹਾ ਜੀ